ਸਕਣੀ ਆ। ਇਹ ਹੈ ਜੀ ਸ਼ਾਨ, ਭਾਰਤ ਦੀ ਸ਼ਾਨ, ਦੁਨੀਆ ਦਾ ਉੱਚਾ ਬ੍ਰਿਜ। ਥੱਲੇ ਪਹਿਲਾਂ ਹਵਾਈ ਜਹਾਜ਼ ਦਾ ਝਾਕਾ ਵਾ, ਸਮਝੋ ਵੀ ਅਸੀਂ ਹਵਾਈ ਜਹਾਜ਼ ਤੇ ਆ। ਥੱਲੇ ਜਾ ਕੇ, ਥੱਲੇ ਜਾ ਕੇ ਆਣੇ ਆ। ਉੱਤੋਂ ਝੱਤੀ ਮਾਰੋ, ਥੱਲੇ ਜਾਣ ਦੀ ਲੋੜ ਨਹੀਂ ਆ, ਥੱਲੇ ਵੇਖੋ ਬਸ। ਉਹ ਗੱਡੀ ਆਉਣੀ ਜਿੱਥੋਂ ਆਪਾਂ ਲੰਘ ਕੇ ਆਏ ਆ।
ਉਹ
ਤੇ ਝਾਕਾ ਬੜਾ ਤਗੜਾ ਵਾ। ਸੈਨਾ ਸੈਨਾ ਪੂਰੀ ਹੈਗੀ ਆ।
ਮੋਪੜ ਦੇ ਉੱਤੇ ਆਏ।
ਉਹਨੇ ਕੈਚ ਕੀਤਾ, ਉਹਨੇ ਕੈਚ ਕੀਤਾ।
ਉਹ ਲੈ ਗਿਆ।
ਮਾਰੀ ਆਈ ਲੱਤ ਨੁਕਸਾ ਯਾਰ, ਇਹਨੂੰ ਦੋ ਦੋ।
ਉਹਨੇ ਇਹਨੂੰ ਦੋ ਨੇ ਖਾ ਲਿਆ, ਉਹਨੇ ਨਹੀਂ ਖਾਧਾ।
ਲੱਤ ਨੁਕਸਾ। ਅੱਗੇ 50-60 ਮਿੰਟ ਦਾ ਟਰੈਕ ਕਰਕੇ ਨਾ ਇਦਾਂ ਦਾ ਸੜਕ ਹਾਈਟ ਆਪਾਂ ਪਹੁੰਚ ਜਾਂਦੇ ਆ ਜੀ ਜਿਹੜੀ ਮੋਨੈਸਟਰੀ ਦੇ ਮੇਨ ਗੇਟ 'ਤੇ। ਜਿਹੜਾ ਮੇਨ ਗੇਟ ਆ, ਉਹਦੇ ਤੇ ਉਹਨਾਂ ਦੀ ਭਾਸ਼ਾ ਲਿਖੀ ਆ।
ਇੱਧਰ ਇੱਧਰ ਵੇਖਿਆ।
ਮੈਨੂੰ ਸਮਝ ਨਹੀਂ ਲੱਗੀ, ਸ਼ੁੱਧ ਹਿੰਦੀ ਹੈ ਜਾਂ ਸੰਸਕ੍ਰਿਤ ਹੋ ਸਕਦੀ। ਖੂਬਸੂਰਤ ਸਵੇਰ ਵਿੱਚ ਸਾਰਿਆਂ ਦਾ ਸਵਾਗਤ ਹੈ ਜੀ। ਤੇ ਆਪਾਂ ਤਿਆਰ ਹੋ ਰਹੇ ਹਾਂ, ਇੱਥੋਂ ਚੱਲੇ ਹਾਂ ਆਪਾਂ ਕਾਜਾ ਤੋਂ ਮਨਾਲੀ ਦੇ। ਕਿਤੇ ਨਾ ਕਿਤੇ ਸਾਡਾ ਸਟੇ ਹੋਣਾ ਵਾ, ਕਿੱਥੇ ਹੋਣਾ ਸਾਨੂੰ ਪਤਾ ਨਹੀਂ ਆ। ਦੇਖਾਂਗੇ ਲਗਭਗ ਲੇਕ ਦਾ ਵੇਖਣਾ ਤੇ ਆਈ ਆ ਤੇ ਆਫ ਰੋਡ ਆਉਣਾ ਵਾ, ਉਹਦੇ ਵਾਸਤੇ ਅਸੀਂ ਰੈਡੀ ਹੋ ਗਏ ਆ। ਬੂਟ ਵੀ ਪੈਕ ਕਰ ਲਏ ਆ, ਬਾਹਰੋਂ ਲਿਫਾਫੇ ਲਫੂਫੇ ਤਿਆਰ ਆ, ਬੂਟਾਂ ਨੂੰ ਪਾ ਲੈਣੇ ਆ। ਤੇ ਖੂਬਸੂਰਤ ਸਵੇਰ ਵੇਖੋ, ਥੱਲੇ ਬੰਦੇ ਸਾਰੇ ਬੈਗ ਲੈ ਕੇ ਜਾ ਰਹੇ ਨੇ। ਇੱਦਾਂ ਦਾ ਇੱਥੇ ਮਾਹੌਲ ਆ। ਤੇ ਬਣੇ ਰਹੋ ਵੀਡੀਓ 'ਚ, ਹਰ ਇੱਕ ਪਹਿਲੂ, ਹਰ ਇੱਕ ਡਿਟੇਲ ਤੁਹਾਨੂੰ ਦੱਸਾਂਗੇ। ਹਰ ਸਮਾਨ ਸਾਡਾ ਪੈਕ ਹੋ ਚੁੱਕਾ, ਤਿਆਰੀਆਂ ਮੁਕੰਮਲ ਆ, ਬਸ ਅਸੀਂ ਬਿਸਤਰੇ ਜੋੜਨੇ ਆ ਤੇ ਇੱਥੋਂ ਚੱਲਣਾ ਵਾ। ਹੋਟਲ ਬਹੁਤ ਸ਼ਾਨਦਾਰ ਆ, ਨੰਬਰ ਤੁਹਾਨੂੰ ਦੇ ਦਿੱਤਾ ਵਾ, ਜ਼ਰੂਰ ਇੱਥੇ ਵਿਜ਼ਿਟ ਕਰੋ। ਆਇਆ ਤੁਸੀਂ ਹੈਗੇ ਲੂਣ ਵਾਲੇ ਬਿਸਕੁਟ?
ਕੁੱਤੇ ਆ, ਕੁੱਤੇ ਆ।
ਹੈਗੇ?
ਇਹਨਾਂ ਗਰੀਬਾਂ ਨੂੰ ਕੁਝ ਖਵਾ।
ਲੂਣ ਵਾਲੇ ਬਿਸਕੁਟ ਦੋ ਯਾਰ ਇਹਨਾਂ ਵੀਰਾਂ ਨੂੰ।
ਆ ਹੁਣ ਆਏ ਕਿ ਨਹੀਂ?
ਆਹਾ ਆ ਖੁਸ਼ ਹੋ ਗਏ, ਖੁਸ਼।
ਉਦਾਂ ਹੀ ਖਾਲੀ ਪੁੱਛ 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 ਕਰੀਦਾ ਓਏ।
ਓਏ ਆ ਮੇਰੇ ਡਰਦੇ ਨਹੀਂ, ਲੱਤ ਨੂੰ ਨੁਕਸ ਆ, ਉਹ ਨੁਕਸ ਪਿਆ ਲੱਤ ਨੂੰ।
ਆ ਮੋਪੜ ਥੱਲੇ, ਮੋਪੜ ਦੇ ਥੱਲੇ ਆ ਗੰਦੇ ਕਰਦੇ ਸਾਰੇ, ਸਾਫ਼ ਕਰ।
ਨਾ ਨਾ, ਉਹ ਲੱਤ ਨੂੰ ਜਦ ਨੁਕਸ ਪਿਆ ਵਾ ਯਾਰ, ਨੂੰ ਪੀੜ ਹੋਣ ਦੀ, ਲੱਤ ਨੁਕਸ ਪਿਆ ਵਾ।
ਦੇ ਦੇਣਾ ਤੈਨੂੰ, ਸਬਰ ਕਰ ਲੈ ਤੂੰ ਵੀ। ਆ ਵੇ ਕਿੱਡਾ ਜੀਵਾ ਮਾਰ ਮਾਰ।
ਹੈਂ,
ਆ ਗਈ ਮੁਸਲਿਮ ਭਰਾ। ਨਹੀਂ, ਆ ਵੇਖ ਓਏ, ਆ ਵੇਖੀ, ਮੈਂ ਉਹਦੇ ਨਾਲ ਗੱਲ ਕਰਨੀ ਨਾ, ਉਧਰੋਂ ਪੈਰ ਮਾਰਨ ਦੇ ਥੱਲੇ।
ਚਲੋ ਗੱਲ ਬਣ ਗਈ ਵਿਚਾਰਿਆਂ ਦੀ।
ਅੰਦਰ ਲਿਆ।
ਮੈਂ ਵੀ ਹੈਗਾ, ਮੈਂ ਵੀ ਹੈਗਾ ਵਾਂ।
ਅੰਦਰ ਤੇ ਲਿਆ। ਆ ਵੇ, ਆ ਵੇ, ਆ ਵੇ।
ਇਹਦਾ ਸਮਾਨ ਬੰਨ ਲਿਆ ਖਾਲਸਾ ਉਹਨਾਂ ਨੇ, ਸਮਾਨ ਸੱਜ ਗਿਆ ਵਾ।
ਫੇਰ ਉਹ ਗੰਦੀ ਕਰੀ ਜਾਣਾ ਮਾਰਾ ਤੇਰੇ।
ਇਧਰ ਕੁੱਤੇ ਰੋਟੀ ਖਾ ਰਹੇ ਆ। ਅਸੀਂ ਇੱਧਰ ਚੱਲੇ ਆ। ਇੱਕ ਵਾਰੀ ਹੋਟਲ ਦਾ ਨੰਬਰ ਫੇਰ ਵੇਖ ਲਓ, ਹੋਟਲ ਆਈਸਲੈਂਡ ਹੋਮ ਸਟੇ, ਇਹ ਨੰਬਰ।
ਓਏ ਗਰੀਬਾਂ ਦੀ ਓਏ ਤੁਹਾਡੇ ਨਹੀਂ ਕਰੀਮ ਵਾਲੇ ਆ।
ਖੂਬੀ ਇਹ ਹੈ ਵੀ ਪੈਟਰੋਲ ਪੰਪ ਤੋਂ ਵਿੱਚੋਂ ਦੀ ਆਉਣਾ ਵਾ। ਇੱਕੋ ਪੈਟਰੋਲ ਪੰਪ ਹੈ, ਨਾਲੇ ਤੇਲ ਪਾਓ, ਨਾਲੇ ਫੁੱਲ ਤੇ ਨਾਲੇ ਸੈਨਾ ਪੂਰੀ ਹੈਗੀ ਆ। ਉਹਨੇ ਕੈਚ ਕੀਤਾ, ਉਹਨੇ ਕੈਚ ਕੀਤਾ।
ਉਹ ਲੈ ਗਿਆ।
ਭਾਜੀ, ਆਹੀ ਲੱਤ ਨੁਕਸ ਹੈ ਯਾਰ, ਇਹਨੂੰ ਦੋ ਦੋ।
ਨਹੀਂ, ਇਹਨੂੰ ਦੋ ਨੇ ਖਾ ਲਿਆ, ਇਹਨੇ ਨਹੀਂ ਖਾਧਾ।
ਲੱਤ ਨੁਕਸ ਹੈ। ਹੈਂ?
ਉਹ ਖਾਂਦਾ ਨਹੀਂ।
ਇਹ ਭਲਾ ਮਾਨਸ, ਇਹ ਬੰਦਾ ਭਲਾ ਮਾਨਸ
ਨਹੀਂ ਖਾਂਦਾ, ਉਹ ਕੋਈ ਲੈ ਗਿਆ ਦੂਜਾ, ਮੈਨੂੰ ਪਤਾ।
ਇਹ ਬੰਦਾ ਭਲਾ ਮਾਨਸ ਹੈ।
ਇਹ ਨਹੀਂ ਕਰੀਮ ਵਾਲੇ ਖਾਂਦਾ ਭਾ, ਇਹ ਨਮਕ।
ਚੱਲ, ਸਮਾਨ ਬੰਨ੍ਹੀਏ ਆਪਾਂ। ਇਹ ਹੋਟਲ ਨਾ ਲਖਨਊ ਤੋਂ ਰਾਈਡਰ ਆਏ ਨੇ ਵੀਰ। ਨਾਂ ਕੀ ਆਪਣਾ?
जी, मोहम्मद असगर।
ਮੁਹੰਮਦ ਅਸਗਰ।
असगर, असगर।
ਤੇ ਇਹ ਲਖਨਊ ਤੋਂ ਕਿੰਨੇ ਦਿਨ ਪਹਿਲਾਂ ਤੁਰੇ ਸੀ? लखनऊ से कब पहुंचे पंजाब?
हाँ, लखनऊ से हम लोग पहले पहुँचे नोएडा, वहाँ एक ट्रैम्प वाला बंदा था, उसको लिया। उसके बाद हम लोग पहुँच गए अपना चंडीगढ़ पार करते हुए। पहला स्टॉप हम लोग ने नारकंडा लिया था।
ਨਾਰਕੰਡਾ।
हाँ, उसके बाद वो नाको गए थे, उसके बाद काजा, फिर काजा में थोड़ी तबीयत डाउन हो गई सबकी, तो एक दिन स्टे करना पड़ा।
ਅੱਛਾ।
अब आगे देखिए मनाली।
ਠੀਕ, ਠੀਕ, ਠੀਕ ਆ। ਇਹ ਇਹਨਾਂ ਦੀ ਬਾਈਕਾਂ ਵਾ, ਰਾਇਲ ਐਨਫੀਲਡ ਇੱਕ, ਦੋ, ਇੱਕ ਉਹ ਜਿਹੜੀ ਆ ਟਰੰਪ ਦੀ ਮੋਟਰਸਾਈਕਲ ਨਵਾਂ ਆਇਆ, ਉਹ ਇਹਨਾਂ ਕੋਲ ਆ। ਚਲੋ ਬਹੁਤ ਵਧੀਆ ਜੀ, ਠੀਕ ਹੈ ਜੀ। ਅੱਜ ਆ ਜਾਓ ਤੁਸੀਂ, ਤੁਸੀਂ ਨਿਕਲੋ।
बस सीधे मनाली निकलेंगे, उसके बाद फिर
ਠੀਕ, ਠੀਕ, ਠੀਕ ਹੈ ਜੀ। ਵੇਖੋ ਜੀ, ਇੰਦਰਜੀਤ ਦੇ ਹੋਰ ਬੰਦੇ ਆ ਗਏ, ਦੋਸਤ ਆ ਗਏ ਆ। ਮੈਂ ਆ ਕੈਂਸਲ ਆ ਬੰਦ ਕਰਾਂ ਤੇ ਪੰਪ ਜੀ ਬੰਦ ਆ, 10 ਵਜੇ ਖੁੱਲ੍ਹਣਾ।
ਸਾਰੇ ਬੰਦੇ।
ਲਾਈਨ ਲੱਗੀ ਤੇਲ ਦੀ। ਇੱਥੇ ਬੰਦੇ ਆ ਗਏ ਆਪਣੇ ਜੇ ਤੇਲ ਪਾਉਣ, ਚਾਹ ਪੀਣ ਆ ਗਏ ਆ। ਸਾਹ ਚੜ੍ਹ ਗਿਆ ਦੋ ਪੌੜੀਆਂ।
ਪੈਟਰੋਲ ਪੰਪ ਇੱਧਰ।
ਮਾਸਟਰ ਜੀ ਰਾਹ 'ਚ ਰਹਿ ਗਿਆ ਵਾ। ਆ ਗਏ ਜੀ? ਮਾਸਟਰ ਤੁਰਿਆ ਆਉਂਦਾ ਥੱਲੇ, ਗੱਡੀਆਂ ਆਪਣੇ ਤਿਆਰ ਆ। ਇੱਧਰ ਬਣ ਰਿਹਾ ਵਾ ਹਿਸਾਬ ਕਿਤਾਬ ਜਿਹਾ ਬ੍ਰੇਕਫਾਸਟ। ਮਾਸਟਰ ਜੀ ਪਹੁੰਚ ਚੁੱਕੇ ਨੇ। ਚਾਹ ਜੋ ਗਰਮਾ ਗਰਮ ਧੂੰਆਂ ਉੱਡਣ ਡਿਆ ਵਾ। ਇੱਧਰ ਵੱਢੀ ਜਾਣ ਡੇ ਬ੍ਰੈਡਾਂ ਨੂੰ। ਇੱਧਰ ਇਹ ਸਾਡੇ ਬੰਦੇ ਬਿਹਾਰ ਤੋਂ ਇੱਥੇ ਪੱਕੀ ਨੌਕਰੀ ਕਰਨ ਆਉਣਗੇ। ਤੇ ਬਿਹਾਰ ਵਾਲੇ ਪੰਜਾਬ ਛੱਡ ਕੇ ਤੇ ਹਿਮਾਚਲ ਪਹੁੰਚ ਗਏ ਜੀ।
ਆ ਦੱਸੋ ਪੈਟਰੋਲ ਪੰਪ ਕਿੱਲਾ।
ਮੈਂ ਦੱਸਤਾ, ਉਹ ਗੱਡੀ ਹੋਰ ਆ ਗਈ, ਉਹ ਗੱਡੀ ਹੋਰ। ਜਿਹਨੂੰ ਤੇਲ ਮਿਲ ਜਾਂਦਾ, ਸਮਝੋ ਵੀ ਵਿਕਟਾਂ ਲੈ ਗਿਆ ਪੰਜ ਮੈਚ ਵਿੱਚ। ਇਹ ਜੀ ਇੱਥੋਂ ਦੇ ਓਨਰ ਨੇ, ਜਿਨ੍ਹਾਂ ਨੇ ਬਹੁਤ ਵਧੀਆ ਭੋਜਨ ਤਿਆਰ ਕੀਤਾ ਤੇ ਸਾਨੂੰ ਛਕਾਇਆ। ਨਾਲ ਇਹ ਮੁੰਡੇ ਕੰਮ ਕਰਦੇ। ਚਾਹ ਪਾਣੀ ਚੱਲਣ ਡਿਆ ਜੇ ਤਾਂ ਸਾਰੇ ਬਹਿ ਕੇ, ਕੋਈ ਬ੍ਰੈਡ ਖਾਣ ਡਿਆ, ਕੋਈ ਪਰੌਂਠਾ ਖਾਣ ਡਿਆ, ਕੋਈ ਚਾਹ ਪੀਣ ਡਿਆ। ਅਸੀਂ ਇੱਕ ਚਾਹ ਪੀ ਲਈ ਏ, ਦੂਜੀ ਚਾਹ ਦਾ ਫਿਰ ਆਰਡਰ ਦੇ ਦਿੱਤਾ ਵਾ ਤੇ ਦੂਜੀ ਚਾਹ ਵੀ ਆ ਗਈ। ਬੰਦੇ ਚਾਹ ਇੱਕ ਇੱਕ ਪੀ ਲਓ, ਹੋਰ ਵਿੱਚ ਪੈਸੇ ਦੇ ਦਿਓ ਮਾਸਾ। ਚਾਹ ਇੱਕ ਇੱਕ ਹੋਰ ਪੀ ਲਈਏ ਤੇ ਫਿਰ ਚੱਲੀਏ ਇੱਥੋਂ। ਬਹੁਤ ਸੁੰਦਰ ਲੋਕੇਸ਼ਨ ਹੈ ਜੀ। ਧੂਫਾਂ ਧੁਖਾਉਂਦੇ ਆ ਜੀ। ਅਜੇ ਧੂੰਆਂ ਨਿਕਲਦਾ, ਧੂਫ ਆ। ਇਹ ਆਪਣੇ ਜੋ ਸਟੈਚੂ ਆ, ਉਹਦੇ ਅੱਗੇ ਆਪਣਾ ਜੋ ਵੀ ਆ ਮੰਤਰ, ਗੁਰਮੰਤਰ, ਉਹਨੂੰ ਪੜ੍ਹ ਕੇ ਤੇ ਆਉਂਦੀ ਆ। ਇਹ ਨਾਲ ਨਾਲ ਆਪਣੇ ਨਿਆਣੇ ਨੂੰ ਪਾਲ ਵੀ ਰਹੀ ਹੈ ਇਹ ਲੇਡੀ। ਮੈਂ ਵੇਖਿਆ ਇੱਕ ਨਿਆਣਾ ਵੱਡਾ ਵਾ, ਉਹਨੂੰ ਪੜ੍ਹਾ ਵੀ ਰਹੀ ਸੀ ਕੱਲ੍ਹ, ਨਾਲ ਰੋਟੀਆਂ ਵੀ ਪਕਾ ਰਹੀ ਸੀ ਤੇ ਛੋਟੇ ਬੱਚੇ ਨੂੰ ਇੱਥੇ ਖਿਡਾ ਵੀ ਰਹੀ ਸੀ ਤੇ ਆਪਣਾ ਹੋਮ ਆ ਜਿਹੜਾ ਵਾ, ਇਹਨੂੰ ਕੀ ਕਹਿੰਦੇ ਆ, ਹੋਮ ਸਟੇ, ਇਹਨੂੰ ਚਲਾ ਵੀ ਰਹੀ ਹੈ। ਬਹੁਤ ਸੋਹਣਾ ਬਣਿਆ ਵਾ, ਲੋਕੇਸ਼ਨ ਬੜੀ ਸੋਹਣੀ ਆ, ਪੰਪ ਤੇ ਵਿੱਚੋਂ ਰਾਹ ਹੁੰਦਾ। ਆਹ ਛੋਟਾ ਜਿਹਾ ਬੱਚਾ ਪਾਲਦੇ ਆ, ਇਹ ਸਾਨੂੰ ਕਾਰਡ ਦੇ ਗਏ ਆ। ਇਹ ਇਹਨਾਂ ਦਾ ਕਾਰਡ, ਇਹ ਨੰਬਰ ਲੱਗਦਾ ਸ਼ੋਅ ਨਹੀਂ ਹੋ ਰਿਹਾ। ਲਓ ਜੀ, ਸਭ ਸੈਟਿੰਗਾਂ ਹੋ ਚੁੱਕੀਆਂ ਵਾ। ਹੁਣ ਇੱਥੋਂ ਨਿਕਲ ਰਹੇ ਸਾਰੇ। ਮੋਟਰਸਾਈਕਲ ਸਾਰਿਆਂ ਦੇ ਤਿਆਰ ਹੋ ਗਏ ਆ, ਗਰਮ ਹੋ ਗਏ ਆ ਤੇ ਰੈਡੀ ਟੂ ਗੋ ਆ। ਅੱਗੇ ਕਾਜਾ ਵੇਖਿਆ ਹੀ ਆ ਤੇ ਹੁਣ ਅਸੀਂ ਅੱਗੇ ਜਾ ਕੇ, ਸਾਰਾ ਰਸਤਾ ਰਾਤੀ ਜਾਮ ਸੀ, ਅੱਜ ਦੇਖੋ ਖੁੱਲ੍ਹਾ ਵਾ। ਤੇ ਬਾਏ ਬਾਏ ਕਾਜਾ ਨੂੰ ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਨਮਸਤੇ। ਤੇ ਸਾਰਿਆਂ ਦਾ ਦਿਨ ਜ਼ਿੰਦਗੀ ਸ਼ੁਭ ਰਵੇ, ਮਨੋਕਾਮਨਾ ਪੂਰੀਆਂ ਹੋਣ ਤੇ ਅਸੀਂ ਆਪਣੀ ਯਾਤਰਾ ਸ਼ੁਰੂ ਕਰ ਰਹੇ ਹਾਂ ਆਪਣੇ ਘਰ ਵਾਪਸੀ ਦੀ। ਅੱਜ ਹੋ ਸਕਦਾ ਮਨਾਲੀ ਵੀ ਚੱਲ ਜਾਈਏ ਤੇ ਹੋ ਸਕਦਾ ਨਾ ਜਾਈਏ। 7:14 ਤੇ ਅਸੀਂ ਨਿਕਲੇ ਹਾਂ, ਨਾਸ਼ਤਾ ਨੂਸ਼ਤਾ ਕਰਾਤਾ ਸਾਨੂੰ ਹੋਟਲ ਵਾਲਿਆਂ ਨੇ। ਇਹ ਆ ਮਾਹੌਲ ਚੱਲ, ਬਹੁਤ ਸੋਹਣੀ ਸਵੇਰ ਆ। ਸਾਹਮਣੇ ਜੇ ਕੈਮਰੇ ਲੱਭਣਾ, ਉਹ ਬੜੇ ਬੜੇ ਦੂਰ ਨਾ ਹੱਟ ਜਿਹੇ ਬਣੇ ਆ। ਤੇ ਬੰਦੇ ਕਹਿੰਦੇ ਹਵਾ ਚੈੱਕ ਕਰਾਉਣੀ ਆ ਤੇ ਹਵਾ ਹੁਣ ਚੈੱਕ ਕਰਾ ਕੇ। ਆਹ ਪਹਿਲਾ ਬ੍ਰਿਜ ਆਇਆ ਵਾ, ਇੱਧਰ ਵੀ ਕੁਝ ਬਣੇ ਆ। ਆਹ ਬ੍ਰਿਜ ਆਇਆ ਵਾ, ਅਸੀਂ ਕਿੱਧਰ ਨੂੰ ਮੁੜਨਾ ਵਾ? ਉਹ ਸਾਡੇ ਵੀਰ ਖਲੋਤੇ ਆ। ਅਸੀਂ ਬ੍ਰਿਜ ਵੱਲ ਨੂੰ ਨਹੀਂ ਮੁੜਨਾ ਜੀ, ਕਿ ਹੋਟਲ ਨੂੰ ਰਾਹ ਜਾਂਦਾ। ਗੈਂਪੂ, ਰੰਗਰੀਕ ਗੈਂਪੂ। ਅਸੀਂ ਸਿੱਧੇ ਜਾਣਾ। ਨਦੀ ਫੇਰ ਅਜੇ ਸੁੰਦਰ ਨਾਲ ਇਹ ਰਸਤਾ ਵੀ ਅਜੇ ਤੱਕ ਸੁੰਦਰ ਹੀ ਆ, ਪਰ ਸੁੰਦਰ ਬਹੁਤਾ ਚਿਰ ਰਹਿਣਾ ਨਹੀਂ ਆ। ਅੱਧੇ ਬੰਦੇ ਕਹਿਣ ਡਏ ਵੀ ਮਨਾਲੀ ਖਿੱਚ ਲਈਏ, ਅੱਧੇ ਬੰਦੇ ਕਹਿੰਦੇ ਰਾਹ 'ਚ ਰੁਕੀਏ। ਵੇਖੋ ਕੀ ਬਣਦਾ ਵਾ। ਜੇ ਮਨਾਲੀ ਖਿੱਚਿਆ ਤੇ ਸਾਨੂੰ 8 ਤੋਂ 9 ਵਜੇ ਰਾਤ ਦੇ ਵੱਜਣੇ ਆ। ਹੁਣ 7:15 ਅਸੀਂ ਤੁਰੇ ਆ, ਮਤਲਬ ਇੱਦਾਂ ਦਾ ਰਾਹ ਵਾ। ਸਿਰਫ 180 ਕਿਲੋਮੀਟਰ ਨੂੰ ਲਗਭਗ ਐਸਟੀਮੇਟ ਆ ਵੀ 10 ਤੋਂ 12 ਘੰਟੇ ਲੱਗਦੇ ਆ ਜੀ। ਤੇ ਜਿਹਦੇ ਵਿੱਚ 80 ਕਿਲੋਮੀਟਰ ਸਾਨੂੰ ਰੋਡ ਮਿਲਣੀ ਆ ਤੇ 100 ਕਿਲੋਮੀਟਰ ਦਾ ਪੈਚ ਇੱਦਾਂ ਦਾ ਆਉਣਾ ਵਾ ਵੀ ਜਿੱਥੇ ਕੋਈ ਰੋਡ ਨਹੀਂ, ਬਿਲਕੁਲ ਆਫ ਰੋਡ ਹੈ। ਖੂਬਸੂਰਤ ਨਦੀ ਨਾਲਾ, ਪਾਣੀ ਵਹਿੰਦਾ ਹੋਇਆ ਜਗ ਰਿਹਾ ਵਾ, ਸਵੇਰ ਦੀ ਜਿਹੜੀ ਆ ਨਾ ਰੌਣਕ ਵਧਾ ਰਿਹਾ ਵਾ। ਵੇਖੋ ਕਿੱਡਾ ਸੋਹਣਾ ਲੱਗਣ ਡਿਆ ਰਾਈਡਰ ਜਾਂਦਾ ਇੱਧਰ ਨੂੰ। ਕੀ 7 ਕਿਲੋਮੀਟਰ ਹੈ ਇੱਥੋਂ। ਮੈਂ ਇਹ ਜਿਹੜੀ ਸੀਰੀਜ਼ ਬਣਾਈ ਆ, ਬਹੁਤ ਜ਼ਿਆਦਾ ਡਿਟੇਲ 'ਚ ਬਣਾਈ ਆ ਤੇ ਮੈਨੂੰ ਹੁਣ ਇਹ ਨਹੀਂ ਪਤਾ ਵੀ ਵੇਖਣੀ ਕਿਹਨਾਂ ਨੇ, ਕਿਹਨਾਂ ਨਹੀਂ ਵੇਖਣੀ। ਚਲੋ ਇਹ ਵੀ ਮੈਨੂੰ ਕੋਈ ਗੱਲ ਨਹੀਂ, ਪਰ ਮੇਰੇ ਦਿਮਾਗ 'ਚ ਇਹ ਚੀਜ਼ ਹੁੰਦੀ ਆ ਵੀ ਗੋਂਗਲੂ ਨਾਲ ਮਿੱਟੀ ਨਾ ਝਾੜਾਂ। ਇਹ ਲੱਕੜ ਦਾ ਬ੍ਰਿਜ ਸੀ ਵੀ ਜਿਹੜਾ ਕੰਮ ਕਰਨਾ ਉਹਨੂੰ ਮੈਨੂੰ ਡਿਟੇਲ ਨਾਲ ਤੇ ਪੂਰੀ ਵਧੀਆ ਤਰੀਕੇ ਨਾਲ ਕਰਨ ਦੀ ਆਦਤ ਆ, ਤਾਂ ਕਰਕੇ ਮੇਰੇ ਕੋਲ ਡਿਟੇਲ ਜਿਹੜੀ ਆ ਨਾ ਬਣਾਉਣੀ ਪੈਂਦੀ ਆ ਮੈਨੂੰ। ਥੱਲੇ ਕੈਂਪਿੰਗ ਹੀ ਹੋਈ ਜੀ, ਉਹ ਕੈਂਪਿੰਗ ਕੀਤੀ।
ਤਾਂ ਕਰਕੇ ਮੈਂ ਹਰ ਹਰ ਇੱਕ ਚੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕਰਦਾ ਵਾਂ। ਵੀਡੀਓ ਮੇਰੀਆਂ ਲੰਬੀਆਂ ਹੋ ਜਾਂਦੀਆਂ ਵਾ, ਪਾਰਟਾਂ ਵਿੱਚ ਹੋ ਜਾਂਦੀਆਂ ਵਾ, ਇਹ ਕਾਰਨ ਆ। ਜੇ ਗੋਂਗਲੂ ਮਿੱਟੀ ਚੜੀਏ ਫਿਰ ਦਿਹਾੜੀ ਦੀ ਇੱਕੋ ਵੀਡੀਓ ਪਾ ਲਓ, ਬਸ ਠੀਕ ਆ, ਉਹ ਐਜ ਏ ਯੂਟਿਊਬਰ ਫਰਜ਼ ਅਦਾ ਹੋ ਜਾਂਦਾ ਵਾ ਤਾਂ ਵੀ। ਪਰ ਅਸੀਂ ਐਜ ਏ ਯੂਟਿਊਬਰ ਘੱਟ ਵਿਚਰਨੇ ਆ, ਅਸੀਂ ਵਿਚਰਨੇ ਆ ਜਿੱਦਾਂ ਕੋਈ ਸਿਲੇਬਸ ਤੈਅ ਕਰਨ ਡੇ ਆ ਵੀ ਕੋਈ ਚੈਪਟਰ ਛੁੱਟੇ ਨਾ, ਕੋਈ ਲੈਸਨ ਜਿਹੜਾ ਕਰਨ ਡੇ ਆ, ਪੂਰੇ ਪੂਰੇ ਪੰਨੇ ਆਪਾਂ। ਸਾਡੀ ਹੁਣ ਰਸਤੇ 'ਚ ਇੱਕ ਬ੍ਰੇਕ ਲਾਈ ਆਪਾਂ, ਜਿਵੇਂ ਕਿ ਮੈਂ ਦੱਸਤਾ ਵਾ, ਆਪਾਂ Kee Monastery ਵਿੱਚ ਆਏ ਆ, ਕੀ ਮੱਠ। ਇਹਦਾ ਜਿਹੜਾ ਡਿਟੇਲ ਆ, ਇੱਕ ਫੇਮਸ ਟੀਚਰ ਆ ਅਟੀਸ਼ਾ ਇਨ 11 ਸੈਂਚਰੀ ਵਿੱਚ। 1820 ਵਿੱਚ ਇਹਨੂੰ ਦੁਬਾਰਾ ਕੀਤਾ ਗਿਆ ਵਾ, ਪਹਿਲਾਂ ਡਿਸਟਰੋਏ ਵੀ ਕੀਤੀ ਗਈ ਆ। 1841 ਵਿੱਚ ਡੋਗਰਾ ਆਰਮੀ ਨੇ ਇਹਨੂੰ ਕੀਤਾ ਵਾ, ਡੈਮੇਜ ਕੀਤਾ ਸੀ ਗੁਲਾਮ ਖਾਨ ਤੇ ਰਹੀਮ ਖਾਨ ਨੇ ਦੀ ਅਗਵਾਈ ਵਿੱਚ। ਫਿਰ ਡੈਮੇਜ ਹੋਈ ਆ ਇਹ, ਸਿੱਖ ਆਰਮੀ ਵੱਲੋਂ ਵੀ ਡੈਮੇਜ ਹੋਈ ਇੱਕ ਵਾਰੀ। ਫਿਰ 1840 ਵਿੱਚ ਇਹ ਇੱਕ ਅੱਗ ਨਾਲ ਡੈਮੇਜ ਹੋਈ ਆ। 1975 ਵਿੱਚ ਵਾਇਲੈਂਟ ਅਰਥਕਵੇਕ, ਉਹਨਾਂ ਡੈਮੇਜ ਹੋਈ ਆ। ਇੱਦਾਂ ਕਰ ਕੁਰ ਕੇ ਇਹਨੂੰ ਬਾਅਦ 'ਚ ਰਿਪੇਅਰ ਕਰਕੇ ਤੇ ਫਿਰ ਇਹਨੂੰ ਬਣਾਇਆ ਗਿਆ ਵਾ। ਇੱਦਾਂ ਦਾ ਇੱਥੇ ਇਤਿਹਾਸ ਹੈ ਜੀ। ਰਾਈਡਰ ਹੋਰ ਵੇਖੋ ਮੇਰੇ ਮਗਰ ਕਿੱਦਾਂ ਲਾਈਨ ਲੱਗ ਰਹੀ ਆ। ਤੇ ਹੁਣ ਮੋਨੈਸਟਰੀ ਵਿੱਚ ਤੁਹਾਨੂੰ ਥੋੜ੍ਹੇ ਬਹੁਤੇ ਅੰਸ਼ ਵਿਖਾਉਂਦੇ ਆ ਜੀ। ਅੱਗੇ 50-60 ਮੀਟਰ ਦਾ ਟਰੈਕ ਕਰਕੇ ਨਾ ਇੱਦਾਂ ਦਾ ਸੜਕ ਹਾਈਟ ਆਪਾਂ ਪਹੁੰਚ ਜਾਂਦੇ ਆ ਜੀ ਜਿਹੜੀ ਮੋਨੈਸਟਰੀ ਦੇ ਮੇਨ ਗੇਟ 'ਤੇ। ਜਿਹੜਾ ਮੇਨ ਗੇਟ ਆ, ਉਹਦੇ 'ਤੇ ਉਹਨਾਂ ਦੀ ਭਾਸ਼ਾ ਲਿਖੀ ਆ।
ਇੱਧਰ ਇੱਧਰ ਵੇਖਿਓ।
ਮੈਨੂੰ ਸਮਝ ਨਹੀਂ ਲੱਗੀ, ਸ਼ੁੱਧ ਹਿੰਦੀ ਹੈ ਜਾਂ ਸੰਸਕ੍ਰਿਤ ਹੋ ਸਕਦੀ, ਤੇ ਸਾਨੂੰ ਪਤਾ ਨਹੀਂ ਹੈ। ਤੇ ਅੰਦਰ ਐਂਟਰ ਤੁਹਾਨੂੰ ਦੱਸਦੇ ਆ ਵੀ ਇਹ ਕਿੱਦਾਂ ਦੀ ਮੋਨੈਸਟਰੀ ਆ। ਥੱਲੇ ਪਹਿਲਾਂ ਹਵਾਈ ਜਹਾਜ਼ ਦਾ ਝਾਕਾ ਵਾ, ਸਮਝੋ ਵੀ ਅਸੀਂ ਹਵਾਈ ਜਹਾਜ਼ ਤੇ ਆ। ਥੱਲੇ ਜਾ ਕੇ ਥੱਲੇ ਜਾ ਕੇ ਆਣੇ ਆ। ਉੱਤੋਂ ਝੱਤੀ ਮਾਰੋ, ਥੱਲੇ ਜਾਣ ਦੀ ਲੋੜ ਨਹੀਂ ਆ, ਥੱਲੇ ਵੇਖੋ ਬਸ। ਉਹ ਗੱਡੀ ਆਉਣੀ ਜਿੱਥੋਂ ਆਪਾਂ ਲੰਘ ਕੇ ਆਏ ਆ।
ਉਹ ਵੀ ਉਹ
ਤੇ ਝਾਕਾ ਬੜਾ ਤਗੜਾ ਵਾ।
ਆ ਦੇਖ ਕਿੱਦਾਂ ਤੇ ਲੱਗਦਾ ਜਹਾਜ਼।
ਇਹ ਜਾ ਰਹੇ ਆ ਜੀ ਬੌਧ ਭਿਕਸ਼ੂ। ਆਓ ਮਰ ਜਾਓ। ਆਓ ਵੀ ਇੱਥੇ ਰਹਿਣਾ ਵਾ, ਇੱਥੇ ਰੂਮ ਅਵੇਲੇਬਲ ਜੀ ਇਸ ਮੋਨੈਸਟਰੀ 'ਚ। ਆ ਸਾਹਮਣੇ ਵੇਖੋ, ਆਹ ਪਹਾੜ ਦਾ ਪਾਰਟ ਆ, ਨਾਲ ਹੀ ਜਿਹੜਾ ਮੈਨ ਮੇਡ ਬਣਾਇਆ ਹੁੰਦਾ ਵਾ ਪਹਾੜ ਨੂੰ ਤੇ ਮੈਨ ਮੇਡ ਨੂੰ ਇਕੱਠਾ ਕੋਲੈਬੋਰੇਟ ਕਰਕੇ ਇੱਕ ਬਿਲਡਿੰਗ ਬਣਾ ਦਿੱਤੀ ਜਾਂਦੀ ਆ। ਇਸ ਨੂੰ ਕਹਿੰਦੇ ਆ ਮੋਨੈਸਟਰੀ। ਥੱਲਿਓਂ ਜਦੋਂ ਦੂਰੋਂ ਵੇਖਦੇ ਆਉਂ ਲੱਗਦਾ ਜਿੱਦਾਂ ਪਹਾੜ ਦੀ ਟੀਸੀ ਜਿਹੜੀ ਆ ਕਿਸੇ ਵੇਲੇ ਵੀ ਡਿੱਗ ਪੈਣੀ ਆ, ਤੇ ਅਸੀਂ ਉਸੇ ਟੀਸੀ ਤੇ ਹੁਣ ਇਹ ਵੇਲੇ ਖੜ੍ਹੇ ਆ। ਇਹ ਕਿੰਨੀ ਮਜ਼ਬੂਤੀ ਨਾਲ, ਕਿੰਨਾ ਚੌੜਾ ਏਰੀਆ, ਕਿੰਨਾ ਰਕਬਾ ਜਿਹੜਾ ਕਵਰ ਕਰਕੇ ਬੈਠੀ ਆ। ਉੱਦਾਂ ਨਾਲ ਥੱਲਿਓਂ ਲੱਗਦਾ ਵੀ ਇਹ ਪਹਾੜੀ ਨੁੱਕਰ ਜੀ ਭੁਰ ਜਾਣੀ ਆ ਹਵਾ ਨਾਲ ਤੇ ਡਿੱਗ ਪੈਣੀ ਆ ਦੂਰੋਂ, ਜਦੋਂ ਕਿਸੇ ਵੀ ਮੋਨੈਸਟਰੀ ਆਪਾਂ ਵੇਖ।
ਘੁਮਾਓ। ਬੁੱਧ ਭਿਕਸ਼ੂ ਇੱਦਾਂ ਆਪਣਾ ਰੱਬ ਦਾ ਨਾਂ ਲੈਂਦੇ ਆ, ਸਾਰਿਆਂ ਨੂੰ ਪਤਾ।
ਚਲੋ, ਖੋਲੋ ਸ਼ੂਜ਼ ਅੰਦਰ। ਉਹ ਪ੍ਰੇਅਰ ਹਾਲ ਹੈ। चलिए यार, देश के जवानों, क्या होगा?
ਸਰ ਉੱਪਰ ਆ ਗਏ।
ਇਹ ਦੌੜ ਦੌੜ ਕੇ।
ਮੈਨੂੰ ਲੱਗਦਾ ਮੈਨੂੰ ਬੋਰਡਾਂ ਦੀ ਸਮਝ ਘੱਟ ਲੱਗੀ ਆ। ਇਹ ਤੇ ਕਿੱਬਰ ਆ ਗਿਆ, ਕਿੱਬਰ 3 ਕਿਲੋਮੀਟਰ ਲੱਗਦਾ, ਮੈਂ ਗਲਤ ਆ ਗਿਆ ਸ਼ਾਇਦ। ਇੱਥੇ ਹੁਣ ਵੇਖ ਲੈਂਦੇ ਹਾਂ, ਕਿਸੇ ਨੂੰ ਪੁੱਛਣਾ, ਪੁੱਛ ਕੇ ਉਹ ਤੋਂ ਅੱਗੋਂ ਪੁੱਛ ਲੈਂਦੇ ਹਾਂ, ਅੱਗੇ ਉਹ ਬਣਿਆ, ਉਹ ਤੋਂ ਪੁੱਛ ਕੇ ਵੇਖਦੇ ਹਾਂ। ਥੱਲੇ ਨੂੰ ਹੋ ਸਕਦਾ, ਪਰ Chicham bridge ਆ, ਉਹ ਤਾਂ ਨਹੀਂ ਹੋਊਗਾ, ਠਾਹ ਨੂੰ ਬ੍ਰਿਜ ਕਿੱਦਾਂ ਹੋ ਸਕਦਾ? ਹਾਈਐਸਟ ਬ੍ਰਿਜ ਹੈ ਨਾ, ਉਹ ਤੋਂ ਪੁੱਛ ਲੈਂਦੇ ਹਾਂ। ਫਿਰ ਉੱਥੇ ਆ ਗਿਆ ਜੀ 3-4 ਕਿਲੋਮੀਟਰ ਗਲਤ ਹੋ ਕੇ। ਆ ਬੋਰਡਾਂ ਨੂੰ ਸਮਝ ਹੀ ਨਹੀਂ ਲੱਗਦੀ ਵੀ ਜਾਣਾ ਕਿੱਧਰ ਨੂੰ ਆ। ਹੁਣ ਸਿੱਧਾ ਚੱਲਿਆ ਵਾਂ Chicham ਵੱਲ ਨੂੰ। ਪਹਿਲਾਂ ਮੇਰੇ ਦਿਮਾਗ 'ਚ ਆਇਆ ਸੀ ਇਹ ਵੀ, ਪਰ ਬੋਰਡ ਕਲੈਰਿਟੀ ਨਹੀਂ ਹੈਗੀ। ਕਿੱਬਰ ਤੇ Chicham ਇੱਕੋ ਪਾਸੇ ਆ। ਉੱਪਰ ਕਿੱਬਰ ਵਾਈਲਡ ਲਾਈਫ ਸੈਂਚੁਰੀ ਆ ਗਈ, ਇੱਧਰ ਨਾਲ ਦੀ ਕਿੱਬਰ ਪਿੰਡ ਆ ਸ਼ਾਇਦ, ਉਹ ਹੋਵੇ ਉਹ ਜਿਹੜਾ ਜਿੱਦਾਂ ਕਿਸੇ ਨੇ ਕੋਈ ਚੀਜ਼ ਉੱਥੇ ਰੱਖਤੀ ਹੁੰਦੀ ਆ। ਉਹ ਸਾਹਮਣੇ ਸ਼ਾਇਦ ਕਿੱਬਰ ਪਿੰਡ ਆ। ਹੁਣ ਸਿਰਫ ਆਫ ਰੋਡ ਆ, ਸਪੀਡ 15, 15 ਦੀ ਸਪੀਡ ਤੋਂ ਵਧਣ ਨਹੀਂ ਰਿਹਾ ਕੰਮ। ਇਹਨੂੰ ਜੇ ਰੋਡ ਕਹਿੰਦੇ ਜਾਂਦੇ, ਆਫ ਰੋਡ ਅਜੇ ਅੱਗੇ ਆਉਣੀ ਆ, ਇਹਨੂੰ ਤੁਸੀਂ ਅੱਧ ਲੰਘਣਾ ਵਾ। ਹੁਣ ਮਨਾਲੀ 9 ਵਜ ਚੱਲੇ ਆ। ਮੈਨੂੰ ਲੱਗਦਾ ਵੀ ਮਨਾਲੀ ਜਾਣ ਦਾ ਕੰਮ ਹੋ ਸਕਦਾ, ਪੋਸੀਬਿਲਿਟੀ ਘੱਟ ਗਈ ਆ। 12 ਵਜੇ ਤੱਕ ਜੇ ਚੰਦਰ ਤਾਲ ਲੇਕ ਤੇ ਪਹੁੰਚ ਗਏ, ਫਿਰ ਚਾਂਸ ਹੈਗੇ ਆ, ਪਰ ਚਾਂਸ ਘੱਟ ਆ।
ਦੁਨੀਆ ਦਾ ਸਭ ਤੋਂ ਉੱਚਾ ਬ੍ਰਿਜ Chicham bridge ਜਿਹੜਾ ਵਾ ਆਉਣਾ ਵਾ, ਉਹਦਾ ਬੋਰਡ ਵੇਖਿਆ ਮੈਂ। ਹੁਣ ਅੱਗੇ ਫਿਰ ਪੰਗਾ, ਇੱਧਰ ਨੂੰ Chicham, ਇੱਧਰ ਨੂੰ ਮਨਾਲੀ। ਮਨਾਲੀ ਠੀਕ ਆ, Chicham bridge ਵੱਲ ਨੂੰ ਹੀ ਆ ਜਾਣਾ ਮਨਾਲੀ। ਰਾਈਡਰ ਵੀਰ ਮਿਲ ਪਿਆ ਮੈਨੂੰ। ਆਹ Chicham bridge ਦਾ ਲਿਖਿਆ ਵਾ। ਰਸਤੇ 'ਚ ਰੋਡ ਮੈਪਿੰਗ ਪ੍ਰੋਪਰ ਨਹੀਂ ਹੈਗੀ ਵੈਸੇ। ਆਹ ਆ ਗਿਆ ਜੀ Chicham bridge. ਇਹ ਇੱਕ ਸਮੇਂ ਇੱਕ ਹੀ ਵਾਹਨ ਪਾਰ ਕਰਦਾ ਜੀ ਇਹਨੂੰ। ਸਕਣੀ ਆ। ਇਹ ਹੈ ਜੀ ਸ਼ਾਨ, ਭਾਰਤ ਦੀ ਸ਼ਾਨ, ਦੁਨੀਆ ਦਾ ਉੱਚਾ ਬ੍ਰਿਜ, ਇਹਨੂੰ ਕਹਿੰਦੇ ਆ Chicham bridge. ਸਾਡੀ ਬ੍ਰੇਕ ਲੱਗੀ ਜੀ Chicham bridge.
ਇਹ Chicham bridge,
ਹਾਂ, Chicham Spiti valley. Phone number ਆ ਪੇਮਾ ਚ ਕੋਟੇ ਦਾ, ਤੇ ਇਹ 2 ਕਿਲੋਮੀਟਰ ਇੱਥੋਂ ਆ Chicham bridge ਤੋਂ। ਇੱਥੇ ਚਾਹ ਕੌਫੀ ਤੁਸੀਂ ਆਜੋ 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 ਤੁਸੀਂ ਪੀ ਸਕਦੇ ਜੀ। ਤੇ ਹੁਣ ਤੁਹਾਨੂੰ ਝਲਕ ਵਿਖਾਉਣਾ Chicham bridge ਦੀ।
तो गाड़ी बैक मार के निकालेंगे हम आ जाएंगे।
निकल गई गाड़ी, निकल गई गाड़ी, सीधा ही जाएगी। आ जाओ
ਆਹ ਵਾ ਬ੍ਰਿਜ,
गाड़ी सीधा जाएगी।
ਇਹਦੀ ਡਿਟੇਲ ਲਿਖਾਂ ਤੁਹਾਨੂੰ ਦੱਸਦਾ।
हनी भाई, अमित भाई, बस आज फटाफट।
ਇਹਦੀ ਕੋਸਟ ਲੱਗੀ ਆ 259 ਲੱਖ ਰੁਪਈਆ। ਤੇ ਇਹ ਸਸਪੈਂਸ਼ਨ ਬ੍ਰਿਜ ਆ ਸਟੀਲ ਦਾ ਵਾ, ਤੇ ਸਪਾਨ ਜਿਹੜਾ ਲਿਖਿਆ ਹੁੰਦਾ ਇਹਨਾਂ ਦੀ ਕੋਈ ਮਿੰਤੀ ਮਿੰਤੀ ਹੈਗੀ ਆ। 4.25 ਮੀਟਰ ਇਹਦੀ ਜਿਹੜੀ ਆ ਕੋਈ ਮਿੰਤੀ ਆ ਕੈਰੀਜ ਵੇ ਵੀ ਕਿੰਨਾ ਕਿ ਇਹ ਬਣਿਆ ਸੀ 2003 ਵਿੱਚ ਇਹ ਸ਼ੁਰੂ ਹੋਇਆ ਵਾ, 2017 ਵਿੱਚ ਇਹ ਕੰਪਲੀਟ ਹੋਇਆ ਵਾ। ਐਕਸਪੈਂਡੀਚਰ ਬੜਾ ਖਰਚਾ ਹੋਰ ਵੀ ਬੜਾ ਆਇਆ, 482 ਲੱਖ ਰੁਪਈਆ ਹੋਰ ਵੀ ਲੱਗਾ ਵਾ। ਇਹ ਆ ਜੀ ਉੱਚਾ ਬ੍ਰਿਜ Chicham bridge.
ਹਾਂ, ਮੈਂ ਦੱਸਾਂ ਗੱਲ ਕੀ ਹੋਈ ਸੀ। ਜਿਹੜਾ ਮੋੜ ਮੈਂ ਤੁਹਾਨੂੰ ਵਿਖਾ ਲਿਆ ਵੀਡੀਓ ਵਿੱਚ, ਉਹ ਮੋੜ ਤੋਂ ਮੈਂ ਸੱਜੇ ਹੋ ਗਿਆ ਸੀ, ਤੁਹਾਨੂੰ ਮੈਂ 4 ਕਿਲੋਮੀਟਰ ਸੱਜੇ ਤਾਂ ਨੂੰ ਚੱਲ ਗਿਆ। ਉਹ ਗਲਤ ਸੀ। ਉਹ ਕਿੱਬਰ ਵਾਈਲਡ ਲਾਈਫ ਸੈਂਚੁਰੀ, ਕਿੱਬਰ ਪਿੰਡ ਵੀ ਉੱਧਰ ਪੈਂਦਾ, ਉਹ ਗਲਤ ਸੀ ਰਾਹ। ਮੇਰੇ ਬੰਦੇ ਉੱਧਰ ਨੂੰ ਹੀ ਚਲ ਗਏ ਸੀ, ਉੱਧਰ ਨੂੰ ਗਾਂਹ ਚਲ ਗਏ ਸੀ। ਗਾਂਹ ਜਾ ਕੇ ਤੇ ਮੈਨੂੰ ਜਦ ਮੈਂ ਉਹਨਾਂ ਨੂੰ ਫੋਨ ਕੀਤਾ ਤੇ ਜਿਹੜੀਆਂ ਨਿਸ਼ਾਨੀਆਂ ਮੈਨੂੰ ਸਮਝ ਆਈਆਂ ਜੋ ਉਹਨਾਂ ਦੀ ਗੱਲਾਂ ਵਿੱਚੋਂ ਵੀ ਇਹ ਰਾਹ ਉਹ ਨਹੀਂ ਆ। ਮੈਂ ਫੇਰ 4 ਕਿਲੋਮੀਟਰ ਬੈਕ ਗਿਆ, ਮਤਲਬ ਵੀ ਉਹ ਆਪ ਸਾਰੇ ਗਲਤ ਸੀ ਰਾਹ 'ਤੇ, ਤੇ ਮੈਨੂੰ ਉਹਨਾਂ ਨੇ ਸਹੀ ਪਵਾ ਤਾ। ਮੈਂ ਬੈਕ ਹੋ ਗਿਆ। ਮੈਂ ਫਿਰ ਚੌਂਕ ਜਾ ਕੇ ਸਿੱਧਾ ਗਿਆ। ਜਦੋਂ ਮੈਂ ਸਿੱਧਾ ਗਿਆ ਤੇ ਕੋਈ 2 ਕਿਲੋਮੀਟਰ ਮੈਂ ਸਿੱਧਾ ਗਿਆ ਤੇ ਉਸ ਤੋਂ ਬਾਅਦ ਅੱਗੇ ਫੇਰ ਦੋ ਰਸਤੇ ਹੋ ਗਏ। ਖੱਬੇ ਬੰਨੇ ਠਾਹ ਨੂੰ ਲਿਖਿਆ ਸੀ Chicham, ਸੱਜੇ ਬੰਨੇ ਫੇਰ ਤਾਂ ਨੂੰ ਜਾਣ ਡਿਆ ਸੀ। ਉੱਥੇ ਜਾ ਕੇ ਮੈਂ ਫੇਰ ਸੋਚੀ ਪੈ ਗਿਆ ਵੀ ਹੁਣ ਕਰਾਂ, ਤੇ ਉਹ ਰਾਈਡਰ ਆ ਕੇ ਮਗਰੋਂ ਉਹ ਕਹਿੰਦੇ ਠਾਹ ਨੂੰ ਜਾਣਾ ਵਾ ਖੱਬੇ ਬੰਨੇ, ਜਿੱਥੇ Chicham ਲਿਖਿਆ ਵਾ। Chicham ਮਾੜੀ ਜਿਹੀ ਮੈਨੂੰ ਨਿਸ਼ਾਨੀ ਹੈਗੀ ਸੀ। ਫਿਰ ਮੈਂ ਠਾਹ ਨੂੰ ਆਇਆ ਤੇ ਉਹ ਸਿਰਫ ਦੋ ਮੋੜ ਮੁੜਿਆ, ਉੱਥੋਂ 50 ਕੁ ਮੀਟਰ ਤੇ ਹੀ ਜਿਹੜਾ Chicham bridge ਸੀ, ਉਹਲੇ ਹੀ ਪਹਾੜ ਤੇ ਦਿਖਦਾ ਨਹੀਂ ਸੀ, ਤਾਂ ਕਰਕੇ ਪਤਾ ਨਹੀਂ ਲੱਗਦਾ।